ਉਹਦਾ ਜਿਹੜਾ ਉਹ ਤੁਸੀਂ ਰੀਪਲੇ ਦੇਖ ਲਿਓ ਤੇ ਨਾਲ ਹੀ ਰੀਪਲੇ ਦੇਖ ਕੇ ਪਲੀਜ਼ ਬੇਨਤੀ ਹੈ ਦੱਸ ਦਿੱਤਾ ਜਾਵੇ। ਲਓ ਨੰਬਰ ਕਹਿੰਦੇ ਖੰਨੇ ਵਾਲੇ ਰੂਬਲ ਭਲਵਾਨ ਦਾ ਯਾਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ ਹੈ। ਮਹਿਤਾਬ ਭਾਗੀ ਕੇ ਪਿੰਡ ਵਾਲਾ ਕਬੱਡੀ ਪਾ ਰਿਹਾ, ਜਿੱਥੋਂ ਦਾ ਭਾਂਬੜ ਤਗੜਾ ਖੇਡਿਆ ਮੇਰੇ ਵੀਰ। ਲਓ ਸਾਹਮਣੇ ਮਹਿਤਾਬ ਭਾਗੀ ਕੇ ਪਿੰਡ ਵਾਲਾ ਕਬੱਡੀ ਕਬੱਡੀ ਕਰ ਰਿਹਾ ਹੈ। ਮੱਲੀ ਵਾਲਾ ਮਨੀ ਹੈ। ਇਹ ਮੁੰਡੇ ਦੇ ਨਾਮ ਵੱਡੇ ਵੱਡੇ ਰਿਕਾਰਡ ਹੈ ਕਬੱਡੀ ਦੀ ਦੁਨੀਆ ਦੇ ਵਿੱਚ। ਪਰ ਇਸ਼ਾਰੇ ਕੀ ਹੈ? ਪਾਖਿਆਂ ਵਾਲਾ ਸੁੱਖਾ ਤੇ ਕਹਿੰਦੇ ਹਾਂਸ ਕਲਮ ਵਾਲਾ ਪੀਤਾ ਇਸ਼ਾਰੇ ਕਰਦੇ ਵੀ ਨੰਬਰ ਧਾਵੀ ਦਾ।
ਹਲੋ, ਅਮਰਜੋਤ ਸਿੰਘ ਜੱਸੋਵਾਲ, ਅਮਰਜੋਤ ਸਿੰਘ ਜੱਸੋਵਾਲ, ਉਹਨਾਂ ਦਾ ਵੀ ਸਨਮਾਨ ਹੋਣਾ ਸੀ, ਸਟੇਜ ਦੇ ਨੇੜੇ ਆ ਜਾਣ। ਅਮਰਜੋਤ ਸਿੰਘ ਜੱਸੋਵਾਲ।
ਰਾਏਕੋਟ ਕੋਲ ਦਾ ਪਿੰਡ ਬੁਰਜ ਹਰੀ, ਝੋਟੇ ਜਿਹਨੇ ਜਾਨ ਵੇ, ਸਰੀਰ ਵਿੱਚ ਜਾਨ ਹੈ ਬੜੀ, ਸਰੀਰ ਵਿੱਚ ਜਾਨ ਹੈ ਬੜੀ। ਗੋਰੂ ਬੁਰਜ ਹਰੀ ਵਾਲਾ ਪੁਆਇੰਟ ਜੋੜ ਗਿਆ। ਕੈਂਟ ਤੇ ਰਾਏਕੋਟ ਦੀ ਟੀਮ ਆ ਜਾਣ, ਜਿਹੜਾ ਪੁਆਇੰਟ ਹੋਲਡ ਆ, ਜਿਹੜੇ ਵੀਰਾਂ ਦੀ ਡਿਊਟੀ ਹੋ ਜਾ ਕੇ ਚੈੱਕ ਕਰ ਲੈਣਗੇ। ਆਹ ਕਬੱਡੀ ਫੇਰ ਕਹਿੰਦੇ ਜੱਸੂ ਦੀ ਪਈ ਹੋਈ ਆ ਮੇਰੇ ਵੀਰੋ, ਬੁਰਜ ਰਿਟਾਂ ਵਾਲੇ ਦੀ। ਐਨ ਪਿੰਡੇ ਲਿਸ਼ਕਣ ਮੁੰਡਿਆਂ ਦੇ, ਜਵਾਨੀ ਉੜ ਜੋ ਉੜ ਜੋ ਕਰਦੀ। ਆਹ ਪਿੰਡੇ ਲਿਸ਼ਕਣ ਮੁੰਡਿਆਂ ਦੇ। 500 ਸਾਡੇ ਬਾਈ ਆਂਗਨ ਕੈਨੇਡਾ, ਸਤਵੰਤ ਕੈਨੇਡਾ, ਔਰ ਨਾਲ ਸਾਡੇ ਵੀਰ ਰਜਿੰਦਰ ਸਿੰਘ ਜੀ ਕੈਨੇਡਾ, ਬੇਅੰਤ ਬਾਈ ਹੁਣੀ, ਭਗਵੰਤ ਹੋਣੀ, ਰਣਜੀਤ ਹੋਣੀ, ਉਹਨਾਂ ਵੱਲੋਂ ਹਰ ਜੱਫਾ 5-500 ਹੋਵੇਗਾ। 3000 ਦੀ ਤੀਜੀ ਲੋਪੋ ਵਾਲਿਓ।
ਲਓ ਸਾਹਮਣੇ ਕਹਿੰਦੇ 3000 ਦੀ ਤੀਜੀ ਰੇਡ ਪੈਣ ਜਾ ਰਹੀ ਹੈ। ਜਦ ਕੈਨੇਡਾ ਖੇਡਿਆ ਕਹਿੰਦੇ ਬੱਲੇ ਬੱਲੇ ਕਰਵਾਈ, ਜਦ ਨਿਊਜ਼ੀਲੈਂਡ ਦਾ ਵਰਲਡ ਕੱਪ ਖੇਡਿਆ ਤੇ ਕਹਿੰਦੇ ਆਹ ਮੁੰਡਾ ਉੱਤਮ ਧਾਵੀ ਬਣਿਆ ਮੇਰੇ ਵੀਰ। ਲੈ ਵੀ ਹਨੀ, ਇਹਨੇ ਮੁੰਡੇ ਨੇ ਬੱਲੇ ਬੱਲੇ ਕਰਵਾਈ ਹੈ। ਇਹ ਗਵਾਂਢ ਪਿੰਡ ਤੋਂ ਚੱਲ ਕੇ ਆਇਆ ਹੋਇਆ ਹੈ। ਲਓ ਸਾਹਮਣੇ ਜਸ਼ਨ ਕਬੱਡੀ ਕਬੱਡੀ ਕਰ ਰਿਹਾ ਹੈ, ਗਿੱਟਾ ਫੜਿਆ ਗਿਆ।
3000, 3000, 3000। ਆਓ ਚੱਕ, ਆਓ ਚੱਕ, ਆਓ ਚੱਕ, ਆਓ ਚੱਕ, ਹੋਰ ਹੋਰ ਹੋਰ, ਤਾੜੀ ਤਾੜੀ, ਹੱਲਾ ਗੁੱਲਾ,
ਆ ਹੱਲਾ ਗੁੱਲਾ ਭਰ ਲਿਆ ਦੁਨੀਆ ਕੀ ਕੰਮਕਾਰ ਦੱਸ ਤੇਰਾ ਕੀ ਚੋਬਰਾ।
ਹੱਲਾ ਗੁੱਲਾ ਰੱਖੀ ਨਾ ਕਰਾ ਕੇ ਪਤਲੋ,
ਇਹ ਭਾਈ ਰੂਪੇ ਵਾਲਾ, ਇਹ ਭਾਈ ਰੂਪੇ ਵਾਲਾ ਕੰਤ ਹੈ, ਇਹ ਭਾਈ ਰੂਪੇ ਵਾਲਾ ਕੰਤ ਹੈ, ਇਹ ਪੁਰਾਣਾ ਪਾਪੀ ਹੈ।
ਅਸੀਂ।
ਇਹਨੇ ਖਰੇ ਖਰੇ ਮੂੰਹ ਤੇ ਕੀਤੇ ਆ ਮੇਰੇ ਵੀਰੋ, ਇਹ ਪੁਰਾਣਾ ਪਾਪੀ ਹੈ।
ਇਹ ਪੁਰਾਣਾ ਵੀ ਹੈ ਭਾਈ ਜੀਤੀ ਗਰੇਵਾਲ, ਉਹਨਾਂ ਵੱਲੋਂ 2000 ਦੇ ਮਾਣ, ਗੋਰੇ ਬਾਈ ਵੱਲੋਂ 1000 ਤੇ ਬਾਈ ਦੇਵ ਹੋਣਾ ਵੱਲੋਂ 1000।
ਕੰਤ
ਇਹ ਜਾਫੀ ਦੇ ਕੋਲੇ ਹੋਏ ਆ। ਇਧਰ ਵੀ ਮੋੜਤੀ, ਪਰ ਪੁਆਇੰਟ ਰੇਡਰ ਦੇ ਸੇ। ਇਧਰ ਪੁਆਇੰਟ ਮੈਂ ਤਾਂ ਭਾਗੀ ਕੇ ਵਾਲਾ ਜੋੜ ਗਿਆ। ਮਾਲਵਾ ਐਕਸਪ੍ਰੈਸ ਕਬੱਡੀ ਪਾਉਣ ਦੇ ਲਈ ਵਧ ਗਿਆ। ਆਹ ਕਬੱਡੀ ਗੋਰੂ ਕੈਨੇਡਾ ਵਾਲਾ, ਗੋਰੂ ਪ੍ਰਿੰਸ ਕੋਲੰਬੀਆ ਵਾਲਾ, ਗੋਰੂ।
ਡੈਲਟਾ ਵਾਲਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੈ।
ਜੋੜਦਾ ਹੋਇਆ। ਬ੍ਰਿਟਿਸ਼ ਕੋਲੰਬੀਆ ਦੀ ਗੱਲ ਹੋਈ ਹੈ। ਬ੍ਰਿਟਿਸ਼ ਕੋਲੰਬੀਆ ਕਹਿੰਦੇ ਕੈਨੇਡਾ ਦੀ ਸਭ ਤੋਂ ਸੋਹਣੀ ਸਟੇਟ ਹੈ ਮੇਰੇ ਵੀਰੋ, ਤੇ ਕਹਿੰਦੇ ਉੱਥੋਂ ਦੇ ਫੁੱਲ ਵੀ ਦੇਖਣ ਵਾਲੇ। ਬਾਬਾ ਜੀ ਸੱਦ ਲੈਨੇ ਟੀਮਾਂ, ਸੱਦ ਲੈਨੇ ਆ, ਸਵਾਦ ਨਾ ਖਰਾਬ ਕਰਿਆ ਕਰੋ। ਉਹ ਸਾਨੂੰ ਪਤਾ ਹੈ, ਮੈਂ ਪੁੱਛ ਲੈਣਾ ਬਾਬਾ, ਮੈਨੂੰ ਬੋਲ ਲੈਣ ਦੇ, ਮੈਂ ਜਿਹੜੀ ਗੱਲ ਬੋਲਣੀ ਚਾਹੁੰਦਾ, ਪਹਾੜੀ ਨਾ ਵੰਡਿਆ ਕਰੋ। ਲਓ ਸਾਹਮਣੇ ਜੱਸੂ ਦੀ ਰੇਡ, ਆਓ ਬੱਲੇ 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 ਬੱਲੇ, ਕਮਾਲ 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 ਕਮਾਲ।
ਧੂੜ ਕੋਟਿਆ, ਧੂੜ ਕੋਟਿਆ, ਧੂੜ ਕੋਟਿਆ, ਧੂੜ ਕੋਟਿਆ, ਕੈਨੇਡਾ ਸੱਦਿਆ।
ਉਹ ਤਾੜੀਆਂ ਵਾਲੇ ਕੀ ਖਿਆਲ ਆ ਜੱਸੋਂ ਵਾਲਿਓ?
ਉਹ ਬਾਈ ਟੁੱਟ ਗਏ ਦੁੱਖ। ਇੱਕ ਵਾਰੀ ਰੌਲਾ ਪਾ ਕੇ ਦੱਸ ਦੇ ਯਾਰ ਜੇ ਮੈਚ ਵਧੀਆ ਲੱਗ ਰਿਹਾ।
ਹੋਲਡ ਵਾਲਾ ਨੰਬਰ ਦੱਸ ਦਿੱਤਾ ਜਾਵੇ ਕਿਹਦਾ ਹੈ। ਹੋਲਡ ਵਾਲਾ ਨੰਬਰ ਅਵਤਾਰ ਬਾਈ ਦੱਸ ਦਿਓ ਕਿਹਦਾ ਹੈ, ਬੇਨਤੀ ਨੂੰ ਕਬੂਲ ਕਰਿਓ। ਲਓ ਸਾਹਮਣੇ ਗੁਰਪ੍ਰੀਤ ਬੁਰਜ ਹਰੀ ਦੀ ਧਰਤੀ ਦਾ ਉਂਗਲ ਖੜੀ ਹੈ, ਲੰਮੀ ਪਾਰੀ ਦਾ ਘੋੜਾ ਹੈ ਮੇਰੇ ਵੀਰੋ। ਇਸ਼ਾਰਾ ਹੋ ਗਿਆ ਵੀ ਨੰਬਰ ਬੁਰਜ ਹਰੀ ਵਾਲਾ ਗੁਰਪ੍ਰੀਤ ਆਲਮਗੀਰ ਸਾਹਿਬ ਦੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੈ।
ਆਹ ਨੰਗੇ ਵਾਲੇ ਸੰਦੀਪ ਦਾ ਯਾਰ ਪੁਆਇੰਟ ਜੋੜ ਗਏ ਮੇਰੇ ਵੀਰੋ। ਇਹ ਮੁੰਡਾ ਕਹਿੰਦੇ ਐਨਆਰਆਈ ਨਕੋਦਰ ਦੀ ਟੀਮ ਲਈ ਖੇਡਦਾ ਅੱਜ ਕੱਲ ਪੰਜਾਬ ਦੇ ਕਬੱਡੀ ਕੱਪਾਂ ਤੇ। ਮਹਿਤਾਬ ਦੀ ਫੇਰ ਕਬੱਡੀ ਪਈ ਹੋਈ ਹੈ। ਹੁਣ ਧੁਰਕੋਟੀਆ ਜਾਂ ਫਿਰ ਵਧੀਆ ਵਾਲਾ ਭਾਗੀ ਕੇ ਵਾਲਾ ਜਿਹਨੇ ਮੋਗੇ ਵਾਲਾ ਆਹ ਜਾਂਦਾ ਭੱਜਿਆ। ਅਵਤਾਰ ਬਾਈ ਲਾਈਵ ਵਾਲੀ ਗੱਡੀ 'ਚ ਜਾ ਕੇ ਹੋਲਡ ਪੁਆਇੰਟ ਜ਼ਰੂਰ ਦੇਖ ਲੈਣਗੇ।
ਆਓ ਗੁਰਪ੍ਰੀਤ ਫੇਰ ਆ ਗਿਆ ਮੇਰੇ ਵੀਰੋ, ਬ੍ਰਿਟਿਸ਼ ਕੋਲੰਬੀਆ ਤੋਂ ਚੱਲ ਕੇ ਆਇਆ ਹੈ, ਜਿੱਥੇ ਪੰਜਾਬੀਆਂ ਦੀ ਸਭ ਤੋਂ ਵੱਧ ਸੰਘਣੀ ਵਸੋਂ ਹੈ ਮੇਰੇ ਵੀਰੋ। ਲਓ ਸਾਹਮਣੇ ਬ੍ਰਿਟਿਸ਼ ਕੋਲੰਬੀਆ ਵਾਲਾ ਕਹਿੰਦੇ ਗੁਰਪ੍ਰੀਤ ਸਿੰਘ, ਆਓ ਵੇਖ ਥਾਪੀਆਂ ਵੱਜਦੀਆਂ, ਉਂਗਲ ਖੜੀ ਹੈ ਜੱਟ ਦੀ, ਜੋਤ ਨਾਲ ਕਹਿੰਦੇ ਕਰ ਮੁਕਾਬਲਾ ਨੰਬਰ ਦਾ ਵਾਅਦਾ ਕਰਦਾ ਹੋਇਆ ਆਪਣੀ ਟੀਮ ਦੇ ਲਈ ਗੁਰਪ੍ਰੀਤ ਬੁਰਜ ਹਰੀ ਦੀ ਧਰਤੀ ਦਾ। ਮਹਿਤਾਬ ਦੂਜੀ ਮੋੜਨ ਚੱਲਿਆ ਲਗਾਤਾਰ।
ਆਓ ਕਹਿੰਦੇ ਮਹਿਤਾਬ ਨੇ ਦੂਜੀ ਪਾਤੀ ਹੈ ਭਾਈ ਅਵਤਾਰ ਦਵਾਈ, ਬਲਦੇਵ ਦਵਾਈ, ਭਾਈ ਜਗਜੀਤ ਹੋਣੀ ਕਹਿੰਦੇ ਜਿਹੜਾ ਜਸ਼ਨ ਨੂੰ ਹੁਣ ਜੱਫਾ ਲਾਵੇਗਾ 1000 ਦਾ ਹੋਵੇਗਾ। ਉਹ ਕਬੱਡੀ ਫੇਰ ਫੇਰ ਖੇਡਦੇ ਮੈਦਾਨ ਦੇ ਵਿੱਚ। ਆਓ ਕਹਿੰਦੇ ਮੁੰਡਾ ਜੀਵਨ ਤੇ ਵਾਲੇ ਦਾ ਪਿੰਡ ਭਾਗੀ ਕੇ ਵਾਲਾ ਮਹਿਤਾਬ ਸਿੰਘ।
ਬੋਲੂ ਆ ਪੁੱਛੀ ਯਾਰ, ਹੋਲਡ ਵਾਲਾ ਮੈਚ ਸਮਾਪਤ ਹੋਣ ਵਾਲਾ। ਅਵਤਾਰ ਭਾਈ, ਹਾਂ ਭਾਈ ਅਵਤਾਰ ਨੂੰ ਬੇਨਤੀ ਹੈ, ਭਾਈ ਅਵਤਾਰ ਤੋਰੇ ਵਾਲਾ, ਹਾਂ ਉੱਥੇ ਗਗਨ ਹੈਗਾ, ਗੱਡੀ 'ਚ ਪਹੁੰਚ ਜਾਵੇ, ਨੰਬਰ ਦੇਖ ਕੇ ਦੱਸੇ ਵੀ ਕਿਹੜੀ ਟੀਮ ਦਾ ਹੈ, ਕਿਉਂਕਿ ਕਈ ਵਾਰ ਕੁੰਡੀ ਹੋਲਡ ਵਾਲੇ ਤੇ ਹੀ ਅੜ ਜਾਂਦੀ ਹੈ। ਲੈ ਵੀ ਲਾਲ ਤੋਂ ਵਾਲਿਆ ਕਿੱਥੇ ਭੱਜ ਗਿਆ ਚੰਦਰਿਆ? ਹਾਂ ਬਾਈ ਅਵਤਾਰ, ਨੰਬਰ ਕਿਹਦਾ? ਉਹ ਹੋਲਡ ਵਾਲਾ ਨੰਬਰ ਬਾਈ ਰੇਡਰ ਦਾ ਹੈ ਜੀ। ਇਹ ਬਾਬਾ ਜੀ ਲਿਖ ਲਓ ਕਾਪੀ ਤੇ ਨੋਟ ਕਰ ਲਓ।
ਜਸ਼ਨਾ ਤੇਲ ਜਸ਼ਨਾ ਪੱਟਾਂ ਨੂੰ ਲਈ ਫਿਰਦਾ। ਉਹ ਮਿਹਨਤ ਵਧਾਤੀ ਜੱਟ ਨੇ, ਮੇਲਾ ਲੁੱਟਣਾ ਗਵਾਂਢ ਪਿੰਡ ਵਾਲਾ ਚੱਕਰੀ ਘਮਾਤੀ ਜੱਟ ਨੇ, ਰੇਡਾਂ ਪਾਉਣੀਆਂ ਨੇ ਪਿੰਡ ਦੇ ਜਵਾਨ ਨੇ। ਕਾਤਾ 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 ਤੇ ਜਸ਼ਨਾ। ਆਓ ਬੱਲੇ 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 ਉਂਗਲ।
ਖੜੀ ਆ ਉਂਗਲ ਖੜੀ ਹੈ, ਇਲਾਕੇ ਦੀ ਗੱਲ ਹੈ, ਬੰਨੇ ਚੰਨੇ ਦੀ ਗੱਲ ਹੈ।
ਹਾਂ,
ਜਿਹੜੇ ਜਿਹੜੇ ਆਲਮਗੀਰ ਸਾਹਿਬ ਤੋਂ ਆਏ ਆ, ਇੱਕ ਵਾਰੀ ਉਹ ਤਾੜੀ ਜ਼ਰੂਰ ਮਾਰ ਕੇ ਦੱਸ ਦਿਓ ਵੀ ਕਿੰਨੀ ਸੰਗਤ ਆਈ ਹੈ।
ਬੇਨਤੀ ਹੈ ਜੀ, ਆ ਜਿਹੜਾ ਰਸ਼ ਹੈ ਨਾ ਭਾਈ ਬਣ ਕੇ, ਚਾਹੇ ਉਹ ਕੋਚ ਹੈ, ਬੜੀ ਮਿਹਰਬਾਨੀ ਹੋਗੀ, ਚੱਲ ਫਿਰ ਕੇ ਤੁਰ ਫਿਰ ਕੇ ਹੋ ਜਾਈਏ ਭਾਈ ਬਣ ਕੇ। ਜੇ ਰੌਲਾ ਪੈ ਗਿਆ ਫਿਰ ਤੁਸੀਂ ਕਹਿਣਾ ਲਾਈਵ 'ਚ ਕੁਝ ਦੀਂਹਦਾ ਨਹੀਂ, ਫਿਰ ਉੱਥੇ ਕੁਝ ਨਹੀਂ ਕਰ ਸਕਦੇ। ਲਓ ਮਹਿਤਾਬ ਦੀ ਰੇਡ, ਮਨੀ ਮੱਲੀ ਆਇਆ, ਬੜੀਆਂ ਉਮੀਦਾਂ ਨਾਲ ਸੱਦਿਆ ਤੈਨੂੰ, ਗਵਾਂਢ ਪਿੰਡ ਦਾ ਮੇਲਾ ਹੈ ਤੇ ਗੱਭਰੂ ਗਵਾਂਢ ਪਿੰਡ ਦਾ, ਜਾਊ ਦੱਸ ਕੇ ਪੂਰਾ ਸਿਰਨਾਮਾ।
ਆਓ ਗੱਭਰੂ ਗਵਾਂਢ ਪਿੰਡ ਦਾ, ਜਾਓ ਦੱਸ ਕੇ ਪੂਰਾ ਸਰਨਾਮਾ। ਧੂਰਕੋਟੀਏ ਸ਼ੀਰੇ ਨੇ ਜਿਹੜਾ ਪਹਿਲਾ ਜੱਫਾ ਲਾਇਆ, ਦੀਪੂ ਜੱਸਾਲੀਏ ਵੱਲੋਂ 5100 ਦਿੱਤਾ ਜਾਊਗਾ ਜੱਫੇ ਦਾ। ਉਹ ਕਬੱਡੀ ਕਹਿੰਦੇ ਗੋਰੂ ਦੀ ਫੇਰ ਦਿੱਤੀ ਦੇ ਪਿੰਡ ਦਾ ਮੁੰਡਾ, ਇਹ ਮੌੜ ਦੇ ਪਿੰਡ ਦਾ ਮੁੰਡਾ, ਸਰਪੰਚ ਦੇ ਪਿੰਡ ਦਾ ਮੁੰਡਾ, ਇਹ ਸਾਰਿਆਂ ਦਾ ਵੱਡਾ ਵੀਰ ਆਉ ਜਾਂਦਾ ਕਹਿੰਦੇ ਗੁਰਪ੍ਰੀਤ ਬੁਰਜ ਹਰੀ ਵਾਲਾ। ਭਾਈ ਦਿਲੋਂ ਇਮਾਨਦਾਰੀ ਨਾਲ ਯਾਰ, ਜੇ ਮੈਚ ਨੇ ਤੁਹਾਡੇ ਆਸ ਜਿਹੜੀ ਲੈ ਕੇ ਆਏ ਸੀ ਉਹ ਪੂਰੀ ਕਰਤੀ ਹੈ।
ਹਾਂ,
ਇੱਕ ਵਾਰੀ ਇਮਾਨਦਾਰੀ ਨਾਲ ਮੈਂ ਕਹੂੰਗਾ ਵੀ ਤਾੜੀਆਂ ਦਾ ਸ਼ੋਰ ਸੁਣਨਾ ਚਾਹੀਦਾ ਕੱਲਾ।
ਬੁਰਜ ਲੰਡਾ।